ਸਤਿ ਸ੍ਰੀ ਅਕਾਲ ਵੀ ਚੋਬਰੋ, ਕੀ ਹਾਲ ਏ? ਤੇ ਬਾਈ ਅੱਜ ਡਲਹੌਜ਼ੀ ਨੂੰ ਨਿਕਲਣਾ ਵਾ, ਰਾਤ ਦੇ 10 ਵੱਜ ਕੇ 40 ਮਿੰਟ ਹੋ ਚੁੱਕੇ ਆ। ਜਲੰਧਰੋਂ ਨਿਕਲਦੇ ਸਾਰ ਹੀ ਢਾਬੇ ਤੇ ਗੱਡੀ ਰੋਕ ਕੇ ਰੋਟੀ ਪਾਣੀ ਦੁਆਲੇ ਹੋ ਗਈ ਸੀ ਤੇ ਚਾਹ ਤਾਂ ਲਾਸਟ ਤੇ ਤੁਹਾਨੂੰ ਪਤਾ ਕੰਪਲਸਰੀ ਆ ਫੇਰ ਸਾਡੀ। ਤੇ ਬਾਈ ਆਪਾਂ ਪਠਾਨਕੋਟ ਪਹੁੰਚਣ ਵਾਲੇ ਆ, ਉਸ ਤੋਂ ਪਹਿਲਾਂ ਪੈਟਰੋਲ ਪੰਪ ਚੈੱਕ ਕਰੋ, ਇਹ ਹੈਗਾ ਵਾ ਡਮਟਾਲ। ਇੱਥੇ ਬਾਈ ਪੈਟਰੋਲ ਡੀਜ਼ਲ ਹਮੇਸ਼ਾ ਹੀ ਸਸਤਾ ਹੁੰਦਾ, ਕਿਉਂਕਿ ਇਹ ਏਰੀਆ ਆਉਂਦਾ ਵਾ ਹਿਮਾਚਲ ਵਿੱਚ, ਤਾਂ ਕਰਕੇ ਪੰਜਾਬ ਦੇ ਕਈ ਟਰੱਕ ਵਾਲੇ ਡਰਾਈਵਰਾਂ ਨੂੰ ਫਾਇਦਾ ਹੋ ਜਾਂਦਾ, ਟੈਕਸੀ ਵਾਲੇ ਬੰਦੇ ਵੀ ਫਾਇਦਾ ਲਾਉਂਦੇ। ਕਈ ਵਾਰੀ ਤਾਂ 5-5 ਰੁਪਏ ਦਾ ਵੀ ਫਰਕ ਹੁੰਦਾ ਵਾ, ਮੈਂ ਦੇਖਿਆ ਹੋਇਆ। ਫਿਰ ਮੈਂ ਸਾਰਾ ਮੈਪ ਤੇ ਦੇਖਿਆ ਸੀਗਾ, ਆਹ ਹਿਮਾਚਲ ਵਿੱਚ ਹੋ ਕੇ ਜਾਣਾ ਪੈਂਦਾ ਵਾ, ਪਰ ਪਰਚੀ ਨਹੀਂ ਲੱਗਦੀ ਆਪਣੀ।
ਪਠਾਨਕੋਟ ਜਦੋਂ ਐਂਟਰ ਹੁੰਦੇ ਨਾ, ਇੱਥੇ ਕੁ ਬਹੁਤ ਮਜ਼ਾ ਆਉਂਦਾ ਐਂ ਗੱਡੀ ਚਲਾਉਣ ਦਾ। ਟਰੱਕ ਵਿਚਾਰੇ ਪਹਿਲੇ ਦੂਜੇ ਗੇਅਰ ਤੇ ਚੜ੍ਹਦੇ ਹੁੰਦੇ ਆ। ਚੋਬਰ ਹੋਣੀ ਗੱਡੀ ਲੈ ਕੇ ਵਿੱਚ ਦੀ ਸਵਾਦ ਲੈਂਦੇ ਹੋਏ ਜਾ ਰਹੇ ਆ।
ਤੇ ਬਾਈ ਆਪਾਂ ਪਠਾਨਕੋਟ ਪਹੁੰਚ ਚੁੱਕੇ ਆ, ਟਾਈਮ 3 ਵੱਜ ਕੇ 25 ਮਿੰਟ ਹੋ ਗਿਆ ਵਾ। ਤੇ ਸਾਡੇ ਵਿੱਚੋਂ ਇੱਕ ਬੰਦੇ ਦਾ BP ਲੋ ਹੋ ਗਿਆ ਸੀਗਾ, ਜਿਹਦਾ ਕਰਕੇ ਕੋਈ ਮੈਡੀਕਲ ਤਾਂ ਖੁੱਲ੍ਹਾ ਨਹੀਂ ਸੀ, ਦੇਸੀ ਜੁਗਾੜ ਹੀ ਕੀਤਾ, ਲੂਣ ਤੇ ਲਿਮਕਾ ਪਿਲਾ ਤਾ ਸੀਗਾ ਫਿਰ।
ਆਹ ਵਾ ਸੁਨਸਾਨ ਜਿਹਾ ਏਰੀਆ ਬਸ ਡਲਹੌਜ਼ੀ ਦੇ ਰੂਟ 'ਚ ਆਉਂਦਾ, ਜਦੋਂ ਆਪਾਂ ਪਠਾਨਕੋਟ ਤੋਂ ਦਨੇਰੇ ਵੱਲ ਨੂੰ ਜਾਂਦੇ ਆ। ਇਹ ਤੋਂ ਅੱਗੇ ਜੈ ਜੈਕਾਰ ਹੀ ਆ।
ਤਾਂ ਬਾਈ ਫਿਰ ਉਹੀ ਗੱਲ ਹੋਈ ਜਿਹਦਾ ਡਰ ਸੀ, ਇੱਕ ਬੰਦੇ ਨੂੰ ਉਲਟੀਆਂ ਸ਼ੁਰੂ ਹੋ ਗਈਆਂ ਵਾ। ਹਜੇ ਪਹਾੜੀ ਏਰੀਆ ਥੋੜ੍ਹਾ ਜਿਹਾ ਸ਼ੁਰੂ ਹੋਇਆ ਵਾ। ਤੇ ਬਾਈ ਪਠਾਨਕੋਟ ਤੋਂ ਦਨੇਰੇ ਵੱਲ ਨੂੰ ਜਾਂਦੇ ਆ ਸੁਨਸਾਨ ਜਿਹਾ ਏਰੀਆ ਆਉਂਦਾ ਵਾ, ਤਾਂ ਉਹੀ ਰੋਡ ਫਿਲਹਾਲ ਦੀ ਘੜੀ ਅਸੀਂ ਪਾਰ ਕਰਦੇ ਪਏ ਆ। ਚੈੱਕ ਕਰੋ, ਬੜਾ ਆਸੇ ਪਾਸੇ ਹਨੇਰਾ ਵਾ, ਪਰ ਫਿਰ ਵੀ ਮਜਬੂਰੀ ਬਣ ਗਈ ਆ, ਤਾਂ ਕਰਕੇ ਰੁਕਣਾ ਪਿਆ, ਨਹੀਂ ਤਾਂ ਰੋਕੀ ਦੀ ਨਹੀਂ ਹੁੰਦੀ ਹਨੇਰੇ ਵਿੱਚ। ਪਰ ਕੀ ਕਰੀਏ ਯਾਰ, ਦੋਨੇ ਪਾਸੇ ਮਰਦਾ ਬੰਦਾ। ਤਾਂ ਹਜੇ ਬਾਈ 2 ਕਿਲੋਮੀਟਰ ਅੱਗੇ ਗਏ ਸੀਗੇ, ਫੇਰ ਰੁਕਣਾ ਪਿਆ, ਕਿਉਂਕਿ ਬਾਊ ਜੀ ਹੁਣਾਂ ਨੂੰ ਉਲਟੀ ਆ ਗਈ ਸੀਗੀ। ਤਾਂ ਬਾਈ ਜਦੋਂ ਐਨ ਟੁੱਟਾ ਜਿਹਾ ਰੋਡ ਆ ਜਾਊਗਾ ਤਾਂ ਫੇਰ ਸਮਝ ਲਓ welcome to ਦਨੇਰਾ। ਤਾਂ ਬਾਈ ਦਨੇਰੇ ਤੋਂ ਹਜੇ 2-3 ਕਿਲੋਮੀਟਰ ਦੂਰ ਗਏ ਸੀਗੇ, ਫੇਰ ਰੁਕਣਾ ਪਿਆ, ਕਿਉਂਕਿ ਬਾਊ ਜੀ ਹੁਣਾਂ ਨੂੰ ਉਲਟੀ ਆ ਗਈ ਸੀਗੀ। ਤਾਂ ਬਾਈ ਜੇ ਇੱਦਾਂ ਹੀ ਰਿਹਾ ਫੇਰ ਔਖਾ ਵਾ। ਲਾਸਟ ਆਪਸ਼ਨ ਆਪਣਾ ਬਸ ਇਹੀ ਹੁੰਦਾ ਵਾ, ਲਿਫਾਫਾ ਚੱਕੀਦਾ ਵਾ ਫਿਰ। ਪਰ ਕੀ ਕਰੀਏ, ਦੁਕਾਨ ਵੀ ਨਹੀਂ ਕੋਈ ਖੁੱਲ੍ਹੀ ਸੀ, ਲਿਫਾਫਾ ਵੀ ਨਹੀਂ ਲੱਭਦਾ ਪਿਆ ਸੀਗਾ ਕੋਈ। ਚਲੋ ਵੀ ਬਾਈ ਗੱਲਾਂ ਗੱਲਾਂ ਵਿੱਚ ਸਵੇਰ ਪੈ ਗਈ ਆ ਤੇ ਇਹੀ ਟਾਈਮ ਹੁੰਦਾ ਜਦੋਂ ਜ਼ਿਆਦਾ ਝਪਕੀ ਲੱਗਦੀ ਆ, ਮਤਲਬ ਜ਼ਿਆਦਾ ਝੋਕਾਂ ਲੱਗਦੀਆਂ ਵਾ, 5 ਵਜੇ ਤੋਂ ਲੈ ਕੇ 6 ਤੋਂ 7 ਵਜੇ ਦੇ ਵਿੱਚ ਵਿੱਚ ਇਹੀ ਟਾਈਮ ਹੁੰਦਾ ਬਈ ਮੇਰੇ ਹਿਸਾਬ ਨਾਲ। ਤਾਂ ਕਰਕੇ ਮੈਂ ਤਾਂ ਰੁਕ ਕੇ ਚਾਹ ਪੀ ਲੈਂਦਾ ਹੁੰਦਾ ਵਾਂ। ਹੁਣ ਡਲਹੌਜ਼ੀ ਬਸ ਵੱਧ ਤੋਂ ਵੱਧ 10-15 ਕਿਲੋਮੀਟਰ ਰਹਿ ਗਿਆ ਵਾ ਇੱਥੋਂ। ਤੇ ਬਾਈ ਆਹ ਵਾਲੇ ਢਾਬੇ ਤੇ ਸਰਕਾਰੀ ਬੱਸਾਂ ਵੀ ਰੋਕ ਕੇ ਜਾਂਦੀਆਂ ਹਿਮਾਚਲ ਦੀਆਂ। ਤੇ ਬਾਈ ਢਾਬੇ ਤੇ ਰੁਕ ਕੇ ਮੂੰਹ ਹੱਥ ਧੋ ਕੇ ਆਪਾਂ ਵੀ ਫਿਰ ਚਾਹ ਦੁਆਲੇ ਹੋ ਗਏ ਸੀਗੇ। ਤੇ ਬਾਈ ਚਾਹ ਪੀਣ ਤੋਂ ਬਾਅਦ ਆਪਾਂ ਸਿੱਧਾ ਬਣੀ ਖੇਤ ਪਹੁੰਚ ਗਏ ਆਂ। ਬਸ ਬਣੀ ਖੇਤ ਤੋਂ ਉੱਪਰ ਮੌਸਮ ਥੋੜ੍ਹਾ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਵਾ। ਤੇ ਬਾਈ ਆਪਾਂ ਜਾਣਾ ਵਾ blue Heaven hotel, ਡਲਹੌਜ਼ੀ ਬੱਸ ਸਟੈਂਡ ਦੇ ਬਿਲਕੁਲ ਨਾਲ ਆ। ਤੇ ਲਓ ਵੀ ਬਾਈ ਫਾਈਨਲੀ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਆਂ। ਅਸੀਂ ਬਲੂ ਹੈਵਨ ਹੋਟਲ ਪਹੁੰਚਣਾ ਸੀਗਾ। ਤੇ ਹਿੱਲ ਸਟੇਸ਼ਨਾਂ ਤੇ ਜ਼ਿਆਦਾ ਪਾਰਕਿੰਗ ਦਾ ਹੀ ਰੌਲਾ ਪੈਂਦਾ ਵਾ। ਚੈੱਕ ਕਰੋ, ਇਨਡੋਰ ਪਾਰਕਿੰਗ ਬਣੀ ਹੋਈ ਆ ਇਹ ਹੋਟਲ ਦੀ।
ਲੈ ਵੀ ਬਾਈ ਸਵਾਗਤ ਦੇਖ ਲੈ ਕਿਹੜਾ ਬੰਦਾ ਕਰ ਰਿਹਾ ਆਪਾਂ ਨੂੰ।
ਹਾਂਜੀ ਸਰ ਜੀ।
ਠੀਕ ਹੋ?
ਸਤਿ ਸ਼੍ਰੀ ਅਕਾਲ, ਹਾਂ ਵੀ ਚਬਰੋ, ਕੀ ਹਾਲ ਚਾਲ?
ਤਾਂ ਬਾਈ ਇਹਨਾਂ ਦੇ ਸਾਰੇ ਕਮਰਿਆਂ ਦੀ ਡਾਊਨ ਸੀਲਿੰਗ ਦੇਵਦਾਰ ਲੱਕੜ ਨਾਲ ਹੋਈ ਪਈ ਆ। ਅੰਦਰ ਵੜਦੇ ਹੀ ਐਨ ਓਕੇ ਰਿਪੋਰਟ ਸਮੈਲ ਹੁੰਦੀ ਹੁੰਦੀ, ਮਤਲਬ ਵਧੀਆ ਫੀਲ ਹੁੰਦਾ ਅੰਦਰ ਵੜਦੇ ਹੀ, ਕੋਈ ਰੂਮ ਫਰੈਸ਼ਨਰ ਦੀ ਲੋੜ ਹੀ ਨਹੀਂ ਪੈਂਦੀ। ਤੇ ਬਾਈ ਅਸੀਂ ਫਿਰ ਰੂਮ 'ਚ ਪਹੁੰਚ ਕੇ 4-5 ਘੰਟੇ ਐਨ ਰੈਸਟ ਕੀਤੀ। ਤੇ ਬਾਈ ਫਿਰ ਅਸੀਂ ਉੱਠ ਕੇ ਨਹਾ ਧੋ ਕੇ ਫਰੈਸ਼ ਹੋ ਕੇ ਹੋਟਲ ਦੇ ਰੈਸਟੋਰੈਂਟ 'ਚ ਪਹੁੰਚ ਗਏ ਸੀਗੇ, ਜਿੱਥੇ ਪਹੁੰਚ ਕੇ ਸਾਰੀ ਜਨਤਾ ਪਰੌਂਠਿਆਂ ਦੁਆਲੇ ਹੋ ਗਈ ਸੀਗੀ। ਤੇ ਬਾਈ ਪਰੌਂਠੇ ਵਗੈਰਾ ਛਕਣ ਤੋਂ ਬਾਅਦ ਰਿਸੈਪਸ਼ਨ ਵਾਲੇ ਬਾਈ ਨੂੰ ਮਿਲ ਕੇ ਗੱਡੀ ਦੀ ਸੈਲਫ ਮਾਰ ਲਈ ਸੀਗੀ ਆਪਾਂ ਫਿਰ। ਬਾਈ ਹਾਂ ਸੱਚ, ਇਹ ਹੋਟਲ ਵਾਲੇ ਡਰਾਈਵਰਾਂ ਦਾ ਖਾਸ ਧਿਆਨ ਰੱਖਦੇ, ਜੋ ਰੋਟੀ ਪਾਣੀ, ਨਹਾਉਣ ਧੋਣ, ਰੂਮ 'ਚ ਸੌਣ ਵਗੈਰਾ ਦਾ ਸਾਰਾ ਸਿਸਟਮ ਹੈਗਾ ਵਾ ਡਰਾਈਵਰਾਂ ਲਈ। ਤੇ ਬਾਈ ਹਿਮਾਚਲ ਦੇ ਕਈ ਹੋਟਲਾਂ ਵਿੱਚ ਤਾਂ ਰੋਟੀ ਵੀ ਨਹੀਂ ਖਾਣ ਨੂੰ ਦਿੰਦੇ ਡਰਾਈਵਰ ਨੂੰ। ਤੇ ਇਹ ਹੋਟਲ ਜਿਨ੍ਹਾਂ ਨੇ ਲਿਆ ਹੋਇਆ ਵਾ ਉਹ ਹੈਗੇ ਆ ਪੰਜਾਬੀ, ਆਪਣੇ ਜੱਸ ਭਾਜੀ। ਤੇ ਪੰਜਾਬੀ ਹੋਣ ਦੇ ਨਾਤੇ ਜੱਸ ਭਾਈ ਵੱਲੋਂ ਹੋਟਲ ਦੇ ਸਾਰੇ ਸਟਾਫ ਨੂੰ ਦੱਸਿਆ ਹੋਇਆ ਵਾ ਕਿ ਡਰਾਈਵਰਾਂ ਦਾ ਖਾਸ ਧਿਆਨ ਰੱਖਣਾ। ਤੇ ਹੋਟਲ ਦਾ ਨਾਮ ਹੈਗਾ ਵਾ ਬਲੂ ਹੈਵਨ ਤੇ ਲੋਕੇਸ਼ਨ ਹੈਗੀ ਆ ਡਲਹੌਜ਼ੀ ਬੱਸ ਸਟੈਂਡ ਦੇ ਬਿਲਕੁਲ ਲਾਗੇ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਨੰਬਰ ਦਿੱਤਾ ਹੈ, ਮੇਰਾ ਵੀਰ ਸੰਪਰਕ ਕਰ ਲਿਓ। ਤੇ ਫਿਰ ਬਾਈ ਗੱਡੀ ਆਪਾਂ ਪੱਟ ਕੇ ਲੈ ਆਂਦੀ ਆ ਭਾਈ ਹੁਣਾਂ ਦੇ ਦੂਸਰੇ ਹੋਟਲ। ਇੱਥੇ ਆਉਣ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ ਨਹਿਰੂ ਚੌਂਕ ਭਾਈ ਹੁਣਾਂ ਨੂੰ ਮਿਲਣਾ ਸੀਗਾ ਮਾੜਾ। ਤੇ ਨਹਿਰੂ ਚੌਂਕ ਤੋਂ ਇਹ ਹੋਟਲ ਦੀ ਦੂਰੀ ਹੈਗੀ ਹੈ 1 ਮਿੰਟ ਦੀ, ਤਾਂ ਕਰਕੇ ਚਲੋ ਮੈਂ ਕਿਹਾ ਗੱਡੀ ਇੱਥੇ ਹੀ ਲਾ ਦਿੰਨੇ ਆ। ਬਾਈ ਮੈਂ ਇੱਕ ਚੀਜ਼ ਨੋਟ ਕੀਤੀ ਹਿਮਾਚਲ ਦੀ, ਸਾਰੇ ਹਿੱਲ ਸਟੇਸ਼ਨਾਂ ਤੇ ਪਾਰਕਿੰਗ ਦੀ ਸਮੱਸਿਆ ਹੈਗੀ ਆ ਥੋੜ੍ਹੀ ਬਹੁਤੀ ਚਾਹੇ ਹੋਵੇ। ਤੇ ਸੁਣਨ ਚ ਆਇਆ ਹੈਗਾ ਸਰਕਾਰ ਵੀ ਹੋਟਲਾਂ ਵਾਲਿਆਂ ਨੂੰ ਉਦੋਂ ਹੀ ਪਰਮਿਸ਼ਨ ਦਿੰਦੀ ਆ ਜੇ ਉਹਨਾਂ ਕੋਲ ਪਾਰਕਿੰਗ ਹੈਗੀ ਆ, ਨਹੀਂ ਤੇ ਕੋਈ ਸੀਨ ਨਹੀਂ, ਕੋਈ ਹੋਟਲ ਵਗੈਰਾ ਨਹੀਂ ਬਣਨਾ। ਤੇ ਸੁੱਖ ਨਾਲ ਆਪਣੇ ਡਲਹੌਜ਼ੀ ਵਿਊ ਵਾਲੇ ਹੋਟਲ ਦੀ ਪਾਰਕਿੰਗ ਵੀ ਖੁੱਲ੍ਹੀ ਡੁੱਲੀ ਆ।
ਹੋਰ ਕੈਸੇ ਹੋ ਬਾਈ? ਵਧੀਆ। ਹੋਰ ਬਾਈ? ਉਹ ਬੈਠਾ ਦੋਸਤ। ਹੋਰ ਆਜੋ ਬਾਹਰ, ਆਜੋ, ਇੱਥੇ ਹੀ ਆ ਜਾਓ। ਭਾਈ ਕੀ ਹਾਲ ਚਾਲ ਆ? ਹੋਰ ਠੀਕ ਹੈ ਸਿਹਤਾਂ? ਹੁਣੇ ਆਏ ਆ ਹਜੇ।
ਤਾਂ ਬਸ ਬਾਈ ਅੱਧਾ ਪੌਣਾ ਘੰਟਾ ਘੁੰਮਣ ਫਿਰਨ ਤੋਂ ਬਾਅਦ ਵਾਪਸੀ ਦੀ ਤਿਆਰੀ ਕਰ ਲਈ ਆ। ਤੇ ਰਿਸੈਪਸ਼ਨ ਤੋਂ ਮੈਂ ਕਿਹਾ ਭਾਈ ਹੁਣਾਂ ਕੋਲ ਚਾਬੀ ਲੈ ਆਈਏ ਬਾਈ। ਬਾਈ ਜੇ ਇਹ ਵੀ ਹੋਟਲ ਦੀ ਬੁਕਿੰਗ ਤੁਸੀਂ ਕਰਵਾਉਣੀ ਆ, ਸਕਰੀਨ ਤੇ ਨੰਬਰ ਦਿੱਤਾ ਹੋਇਆ ਵਾ ਤੇ ਡਰਾਈਵਰਾਂ ਦਾ ਖਾਸ ਧਿਆਨ ਰੱਖਿਆ ਜਾਊਗਾ।
SML। ਯਾਰ ਵਧੀਆ ਲੱਗਦੀ ਵੀ ਛੋਟੀ ਮਿੰਨੀ ਬੱਸ। ਹੈਂ, ਕਿੰਨੀਆਂ ਸੀਟਾਂ ਵਾਲੀ ਬਾਈ? 17 ਸੀਟਾਂ ਵਾਲੀ। ਇੰਨੇ ਹੀ ਟਰੈਵਲ ਤੇ ਇੰਨੇ ਹੀ। ਕਿੰਨੇ ਤੇ ਚੜ੍ਹ ਜਾਂਦੀ ਗੱਡੀ ਇਹ? 80, 80, 90 ਬਸ। ਸਪੀਡ ਸਲੋ ਆ ਥੋੜ੍ਹੀ ਉਦਾਂ।
ਗਵਰਨਰ ਲੱਗਾ ਨਾ।
ਅੱਛਾ।
ਗਵਰਨਰ ਲੱਗਾ, ਸਪੀਡ ਏਜੰਸੀ ਨੇ ਬੰਨ੍ਹੀ ਹੈ ਇਦਾਂ ਹੀ।
ਨਹੀਂ, ਓਕੇ ਆ ਬਾਈ। ਵੋਲਵੋ ਟਾਈਪ ਬੱਸ ਆ, ਸਹੀ ਆ ਕਿ ਨਹੀਂ? ਅੰਦਰੋਂ ਐਨ ਵਧੀਆ ਤਿਆਰ ਹੋਈ ਪਈ। ਚਲੋ ਠੀਕ ਆ ਭਾਈ, ਓਕੇ। ਭਾਈ ਹੁਣਾਂ ਕੋਲ ਰੁਕੇ ਸੀ, ਭਾਈ ਹੁਣਾਂ ਦੀ ਬੱਸ ਦੇਖ ਕੇ ਸਪੈਸ਼ਲ। 24 ਮਾਡਲ, 24 ਮਾਡਲ ਆ, ਸਕਾਈਲਾਈਨ ਕੰਪਨੀ ਆ। ਵਧੀਆ, ਓਕੇ ਬਾਈ।
ਤਾਂ ਬਾਈ ਸ਼ਾਮ ਦਾ ਟਾਈਮ ਆ ਤਾਂ ਸੂਰਜ ਹੌਲੀ ਹੌਲੀ ਢਲਦਾ ਪਿਆ ਵਾ, ਜਿਹਦੇ ਕਰਕੇ ਵਿਊ ਵਾਲਾ ਇਦਾਂ ਦਾ ਮਾਹੌਲ ਬਣ ਗਿਆ। ਮੈਂ ਕਿਹਾ ਛੱਡ ਗੱਲਾਂ ਦੋ ਬਈ। ਤੇ ਅਸੀਂ ਵੀ ਫੇਰ ਮੌਕੇ ਦਾ ਪੂਰਾ ਆਨੰਦ ਲਿਆ, ਮਤਲਬ ਮਸਤੀ ਲੈਂਦੇ ਲੈਂਦੇ ਗੱਡੀ ਚਲਾ ਰਹੇ ਸੀਗੇ। ਤੇ ਗੱਡੀ ਮਾੜੀ ਬਈ ਢਾਬੇ ਤੇ ਰੁਕ ਗਈ ਆ, ਵੈਸੇ ਹੀ ਰੋਕ ਲਈ ਹੈ ਤੇ ਚਾਹ ਪੀ ਕੇ ਤੁਰੇ ਸੀਗੇ। ਵੈਸੇ ਚਾਹ ਤਾਂ ਹਜੇ ਪੀਤੀ ਹੋਈ ਸੀ, ਤਾਂ ਕਰਕੇ ਦੁੱਧ 'ਚ ਪੱਤੀ ਪਵਾ ਲਈ ਸੀਗੀ ਤੇ ਨਾਲ ਕੁਛ ਲਾਈਟ ਜਿਹਾ ਖਾਣ ਲਈ ਲੈ ਲਿਆ ਸੀਗਾ, ਕਿਉਂਕਿ ਰੋਟੀ ਦਾ ਹਜੇ ਟਾਈਮ ਨਹੀਂ ਹੋਇਆ, ਉਹ ਅੱਗੇ ਜਾ ਕੇ ਖਾਵਾਂਗੇ। ਬਾਈ ਡਲਹੌਜ਼ੀ ਤੋਂ ਦਨੇਰੇ ਵਾਲੇ ਰੂਟ ਤੇ ਦੋ ਤਿੰਨ ਜਗ੍ਹਾ ਇੱਦਾਂ ਦੀਆਂ ਹੈਗੀਆਂ ਜਿੱਥੇ ਮੰਨ ਲਓ ਮੀਂਹ ਜੇ ਪੈ ਗਿਆ, ਲੈਂਡਸਲਾਈਡ ਹੁੰਦੀ ਹੁੰਦੀ ਆ। ਮਤਲਬ ਇਹ ਵਾਲੇ ਰੂਟ ਤੇ ਦੋ ਤਿੰਨ ਜਗ੍ਹਾ ਇੱਦਾਂ ਦੀਆਂ ਆਉਂਦੀਆਂ ਜਿੱਥੇ ਲੈਂਡਸਲਾਈਡ ਲਗਭਗ ਹੁੰਦੀ ਹੁੰਦੀ ਆ। ਤੇ ਮੇਰਾ ਵੀਰ, ਜੇ ਕਿਤੇ ਇੱਧਰ ਗਏ, ਮੌਨਸੂਨ ਸੀਜ਼ਨ ਚੱਲਦਾ ਪਿਆ, ਬੜਾ ਧਿਆਨ ਨਾਲ। ਤੇ ਦਨੇਰੇ ਪਹੁੰਚ ਕੇ ਆਮ ਪਾਪੜ ਜਿਹਾ ਖਾਣ ਨੂੰ ਲਿਆ ਸੀਗਾ, ਕਿਉਂਕਿ ਇੱਥੋਂ ਮਿਲਦਾ ਵਾ, ਬਹੁਤ ਸਵਾਦ ਹੁੰਦਾ ਵਾ, ਜਾਂਦੇ ਹੋਏ ਲੈ ਕੇ ਜਾਇਓ ਤੁਸੀਂ ਵੀ ਜੇ ਕਿਤੇ ਆਏ। ਤਾਂ ਬਾਈ, ਅਗਲਾ ਸਟਾਪ ਆਪਾਂ ਮਾਰਿਆ ਸੀਗਾ ਪਠਾਨਕੋਟ ਟੱਪਣ ਤੋਂ ਬਾਅਦ ਇੱਕ ਮੰਦਿਰ ਆਉਂਦਾ ਵਾ ਸ਼ਿਵਜੀ ਭਗਵਾਨ ਦਾ, ਮੂਰਤੀ ਵੀ ਬਹੁਤ ਵੱਡੀ ਬਣੀ ਹੋਈ ਆ, ਉੱਥੇ ਰੁਕੇ ਸੀਗੇ 1-2 ਮਿੰਟ ਲਈ। ਤੇ ਫਿਰ ਅਗਲੀ ਬ੍ਰੇਕ ਮਾਰੀ ਸੀਗੀ ਮੁਕੇਰੀਆਂ ਢਾਬੇ ਤੇ ਰੋਟੀ ਖਾਣ ਲਈ। ਉਸ ਤੋਂ ਬਾਅਦ ਹੁਣ ਆਪਾਂ ਆ ਗਏ ਹਾਂ ਜਲੰਧਰ, ਤੇ ਉਸ ਤੋਂ ਬਾਅਦ ਹੁਣ ਆਪਾਂ ਪਹੁੰਚ ਜਾਣਾ ਵਾ ਘਰੇ। ਤੇ ਵਲੌਗ ਹੁਣੀ ਵੀ ਇੱਥੇ ਆਪਾਂ ਖਤਮ ਕਰਦੇ ਹਾਂ। ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਜਿਓ, ਚੈਨਲ ਨੂੰ ਕਰ ਲਓ ਫੋਲੋ, ਤਾਂ ਜੋ ਇਦਾਂ ਦੀ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ।